ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰੂ ਕਿਆਂ ਸਿੱਖਾਂ ਦੇ ਉੱਪਰ ਬਖਸ਼ਿਸ਼ਾਂ ਕਰਦੇ, ਰਹਿਮਤਾਂ ਕਰਦੇ ਤੇ ਆਪ ਜੀ ਨੇ ਸੁਣਿਆ ਹੈ, ਪੜ੍ਹਿਆ ਹੈ। ਪਰ ਐਸਾ ਵੀ ਇੱਕ ਸਮਾਂ ਆਇਆ ਜਦੋਂ ਗੁਰੂ ਘਰ ਦੇ ਵਿੱਚ ਕੀਰਤਨ ਕਰਨ ਵਾਲੇ ਰਾਗੀ ਸਿੰਘਾਂ ਨੂੰ ਗੁਰੂ ਸਾਹਿਬ ਜੀ ਮਹਾਰਾਜ ਨੇ ਉਹਨਾਂ ਦੀ ਗਲਤੀ ਦੇ ਕਰਕੇ ਇੱਥੋਂ ਤੱਕ ਆਖ ਦਿੱਤਾ ਕਿ ਤੁਹਾਡਾ ਮੂੰਹ ਪੱਕ ਜਾਵੇ, ਤੁਹਾਡੀ ਦੇਹ ਫਿੱਟ ਜਾਵੇ, ਤੁਹਾਡੇ ਸਰੀਰ ਦੇ ਉੱਤੇ ਕੋਹੜ ਦਾ ਰੋਗ ਹੋ ਜੇ। ਇੱਥੋਂ ਤੱਕ ਬਚਨ ਸਤਿਗੁਰਾਂ ਨੇ ਆਖ ਦਿੱਤੇ ਕਿ ਜੇਕਰ ਤੁਹਾਡੀ ਭੁੱਲ ਬਖਸ਼ਾਉਣ ਦੇ ਵਾਸਤੇ ਕੋਈ ਤੁਹਾਡੀ ਸਿਫਾਰਿਸ਼ ਵੀ ਲੈ ਕੇ ਸਾਡੇ ਕੋਲ ਆਵੇਗਾ ਨਾ, ਉਸ ਦਾ ਸਿਰ ਮੁੰਨ ਕੇ, ਮੂੰਹ ਕਾਲਾ ਕਰਕੇ, ਉਸ ਨੂੰ ਖੋਤੇ ਤੇ ਚੜ੍ਹਾ ਕੇ ਗਲੀ ਗਲੀ ਦੇ ਵਿੱਚ ਫੇਰਿਆ ਜਾਏਗਾ। ਐਸਾ ਗੁਰੂ ਸਾਹਿਬ ਜੀ ਮਹਾਰਾਜ ਨੇ ਕਿਉਂ ਕੀਤਾ ਤੇ ਕਿੰਨਾਂ ਸਿੱਖਾਂ ਵਾਸਤੇ ਕਿਸ ਕਾਰਨ ਕਰਕੇ ਕੀਤਾ, ਆਓ ਇਸ ਇਤਿਹਾਸ ਦੇ ਨਾਲ ਸਾਂਝ ਪਾਈਏ। ਸਾਧ ਸੰਗਤ ਜੀਓ, ਦੋ ਸਕੇ ਭਰਾ ਸਨ। ਇੱਕ ਦਾ ਨਾਮ ਸੀ ਬਲਵੰਡ ਤੇ ਦੂਸਰੇ ਦਾ ਨਾਮ ਸੀ ਸੱਤਾ। ਇਹ ਰਾਗ ਵਿੱਦਿਆ ਦੇ ਬਹੁਤ ਧਨੀ ਸਨ, ਬਹੁਤ ਵਧੀਆ ਰਾਗ ਵਿੱਦਿਆ ਇਹਨਾਂ ਨੇ ਸਿੱਖੀ ਹੋਈ ਸੀ ਤੇ ਬੜੇ ਜ਼ਬਾਨ ਦੇ ਰਸੀਲੇ ਸਨ। ਸੋ ਇਹਨਾਂ ਦੀ ਕਦਰ ਕਿਤੇ ਨਾ ਪਈ। ਇਹਨਾਂ ਨੇ ਬੜੇ ਦੂਰ ਦੁਰੇਡੇ ਹਰ ਇੱਕ ਥਾਂ ਤੇ ਜਾ ਕੇ ਵੇਖਿਆ ਕਿ ਕਿਤੇ ਸਾਡੇ ਹੁਨਰ ਦੀ ਕਦਰ ਪਵੇ ਤੇ ਸਾਡੇ ਪਾਸੋਂ ਇਹ ਰਾਗ ਵਿੱਦਿਆ ਸੁਣ ਕੇ ਲੋਕ ਖੁਸ਼ ਹੋਣ। ਪਰ ਜਦੋਂ ਕਿਤੇ ਵੀ ਇਹਨਾਂ ਨੂੰ ਢੋਈ ਨਾ ਨਾ ਮਿਲੀ, ਅਖੀਰ ਇਹਨਾਂ ਨੇ ਇਹ ਸਿਫਤ ਸੁਣੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਰਬਾਬੀ ਸਿੰਘ, ਜੋ ਕਿ ਜਾਤ ਦੇ ਡੂਮ ਮਰਾਸੀ, ਕੀਰਤਨ ਕਰਿਆ ਕਰਦੇ ਸੀ। ਸੋ ਸੱਚ ਹੈ, ਭਾਈ ਮਰਦਾਨਾ ਜੀ, ਭਾਈ ਦਾਨਾ ਜੀ, ਭਾਈ ਦਾਲਾ ਜੀ, ਇਹ ਸ਼ੁਰੂ ਤੋਂ ਗੁਰੂ ਘਰ ਦੇ ਕੀਰਤਨੀਏ ਰਹੇ ਨੇ। ਸੋ ਇਸ ਆਸ਼ਾ ਨੂੰ ਲੈ ਕੇ ਹੁਣ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਪਹਿਲਾਂ ਸੱਤਾ ਜੋ ਹੈ ਉਸਨੇ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਨੂੰ ਆਪਣੇ ਕੋਲ ਇਸ ਰਾਗ ਵਿੱਦਿਆ ਦਾ ਅਸੀਂ ਕੀਰਤਨ ਕਰਨਾ ਜਾਣਦੇ ਹਾਂ, ਸ਼ਰਨ ਦਿਓ, ਆਪ ਜੀ ਦੀ ਸ਼ਰਨ ਵਿੱਚ ਆਏ ਹਾਂ, ਸਾਡੀ ਹੋਰ ਕਿਤੇ ਕਦਰ ਕੋਈ ਨਹੀਂ ਪਈ। ਤੇ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਪੁੱਛਣ ਲੱਗੇ ਕਿ ਕੀ ਜਾਣਦੇ ਜੇ, ਤਾਂ ਇਹਨਾਂ ਨੇ ਆਖਿਆ ਆਪਾਂ ਰਾਗਾਂ ਦੁਆਰਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਿਆ ਕਰਾਂਗੇ।
ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਵੇਲੇ ਇਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਵੀ ਦਿੱਤੀ ਹੈ, ਘਰ ਵੀ ਦਿੱਤਾ ਹੈ। ਸੋ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ ਕਿ ਤੁਹਾਡੀ ਚੜ੍ਹਦੀ ਕਲਾ ਹੋ ਜਾਏਗੀ, ਜੈ ਜੈਕਾਰ ਹੋਏਗੀ, ਤੁਸੀਂ ਗੁਰੂ ਕੀ ਸੰਗਤ ਨੂੰ ਪਾਵਨ ਗੁਰਬਾਣੀ ਦਾ ਕੀਰਤਨ ਕਰਕੇ ਸੁਣਾਇਆ ਕਰੋ ਰਾਗਾਂ ਦੁਆਰਾ। ਸੋ ਉਧਰ ਬਲਵੰਡ ਵੀ ਜੋ ਹੈ ਉਹ ਵੀ ਤੁਰਦਾ ਫਿਰਦਾ ਜਦੋਂ ਕਿਤੇ ਨਾ ਕੰਮ ਮਿਲਿਆ, ਉਹ ਵੀ ਗੁਰੂ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆਇਆ ਤੇ ਆਪਣੇ ਭਰਾ ਸੱਤੇ ਦੇ ਕੋਲ ਹੀ ਰਹਿਣ ਲੱਗ ਪਿਆ। ਸੋ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਅਟਲ ਹਨ। ਗੁਰੂ ਸਾਹਿਬ ਜੀ ਨੇ ਆਖ ਦਿੱਤਾ ਕਿ ਜੇਕਰ ਤੁਸੀਂ ਗੁਰਬਾਣੀ ਦਾ ਕੀਰਤਨ ਸੰਗਤਾਂ ਨੂੰ ਕਰਕੇ ਸੁਣਾਓਗੇ ਤਾਂ ਤੁਹਾਡੀ ਚੜ੍ਹਦੀ ਕਲਾ ਹੋ ਜਾਏਗੀ, ਤੇ ਉਹ ਬਚਨ ਅਟਲ ਕਿਉਂ ਨਾ ਹੁੰਦੇ। ਹੁਣ ਗੁਰੂ ਦੇ ਕੋਲ ਸੰਗਤਾਂ ਤੇ ਬਹੁਤ ਦਰਸ਼ਨ ਵਾਸਤੇ ਆਉਂਦੀਆਂ ਸੀ। ਗੁਰੂ ਦੇ ਬਚਨ ਇਹਨਾਂ ਤੇ ਹੋ ਗਏ, ਮਿਹਰ ਦਾ ਭਰਿਆ ਹੱਥ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸੀ ਤੇ ਇਹਨਾਂ ਦੋਨਾਂ ਭਰਾਵਾਂ ਨੇ ਗੁਰਬਾਣੀ ਦੇ ਕੀਰਤਨ ਸੁਣਾਇਆ ਕਰਨੇ, ਤੇ ਜਦੋਂ ਇਹਨਾਂ ਨੇ ਕੀਰਤਨ ਕਰਨਾ ਤੇ ਸੰਗਤਾਂ ਨੇ ਬੜਾ ਪ੍ਰਸੰਨ ਹੋਣਾ, ਸੰਗਤਾਂ ਨੇ ਬੜੀਆਂ ਭੇਟਾਂ ਦੇਣੀਆਂ। ਸੋ ਉਸ ਵੇਲੇ ਸਾਰੇ ਆਖਦੇ ਨੇ ਕਿ ਭਾਈ ਬਲਵੰਡ, ਭਾਈ ਸੱਤਾ ਬੜਾ ਵਧੀਆ ਕੀਰਤਨ ਕਰਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੋਰ ਬਖਸ਼ਿਸ਼ ਕਰ ਦਿੱਤੀ ਹੈ, ਬਲਵੰਡ ਨੂੰ ਰਾਏ ਦਾ ਖਿਤਾਬ ਦੇ ਦਿੱਤਾ। ਹੁਣ ਜਿੱਥੇ ਬਲਵੰਡ ਆਖਦੇ ਸਨ, ਰਾਏ ਬਲਵੰਡ ਆਖਣ ਲੱਗ ਪਏ ਨੇ। ਸੋ ਜਿੱਥੇ ਕੁਝ ਪ੍ਰਾਪਤ ਜੀਵ ਨੂੰ ਹੋ ਜਾਵੇ, ਉੱਥੇ ਜਿਹੜਾ ਗੁਰੂ ਦੀ ਕਿਰਪਾ ਬਖਸ਼ਿਸ਼ ਨੂੰ ਭੁੱਲ ਜਾਂਦਾ ਹੈ, ਉਹਦੇ ਅੰਦਰ ਹੰਕਾਰ ਆਉਣ ਲੱਗ ਪੈਂਦਾ ਹੈ। ਹੁਣ ਜਦੋਂ ਕਿਸੇ ਨੇ ਕਦਰ ਨਹੀਂ ਸੀ ਪਾਈ, ਉਦੋਂ ਤੇ ਗੁਰੂ ਦੀ ਸ਼ਰਨ ਵਿੱਚ ਆਏ ਸੀ, ਤੇ ਜਦੋਂ ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੇ ਬਚਨ ਅਟਲ ਹੋ ਗਏ ਨੇ, ਹੁਣ ਇਹਨਾਂ ਦੇ ਅੰਦਰ ਹੌਲੀ ਹੌਲੀ ਜਿੱਥੇ ਇਹਨਾਂ ਦੀ ਪ੍ਰਸ਼ੰਸਾ ਵਧੀ ਹੈ, ਉੱਥੇ ਹੰਕਾਰ ਵੀ ਵਧਣਾ ਸ਼ੁਰੂ ਹੋ ਗਿਆ। ਹੁਣ ਇਹ ਸੋਚਣ ਲੱਗ ਪਏ ਆ ਕਿ ਆਪਾਂ ਤੇ ਬਹੁਤ ਜ਼ਿਆਦਾ ਇਸ ਵਿੱਦਿਆ ਦੇ ਵਿੱਚ ਜਾਣੂ ਸਾਂ, ਜੇ ਅਸੀਂ ਚੰਗੇ ਢੰਗ ਨਾਲ ਜਾਣਦੇ ਹਾਂ ਫੇਰ ਹੀ ਸਾਡੇ ਕੋਲ ਸੰਗਤਾਂ ਆ ਕੇ ਸੁਣਦੀਆਂ ਤੇ ਪ੍ਰਸੰਨ ਹੁੰਦੀਆਂ, ਕਿੰਨੀ ਸਾਡੀ ਜੈ ਜੈਕਾਰ ਹੋ ਰਹੀ ਹੈ, ਸਾਡੇ ਵਰਗਾ ਹੋਰ ਕੋਈ ਕੀਰਤਨ ਨਹੀਂ ਕਰਕੇ ਸੁਣਾ ਸਕਦਾ। ਸੋ ਪਾਵਨ ਬਾਣੀ ਦੇ ਫਰਮਾਨ ਹਨ, ਹਰ ਜੂ ਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਸੋ ਉਸ ਹੰਕਾਰ ਨੇ ਇਹਨਾਂ ਦੀ ਬੁੱਧੀ ਮਲੀਨ ਕਰ ਦਿੱਤੀ ਹੈ। ਸੋ ਹੋਇਆ ਕਿ ਇਹਨਾਂ ਦੀ ਪੁੱਤਰੀ ਦੇ ਸਮਾਨ ਇੱਕ ਛੋਟੀ ਭੈਣ ਸੀ, ਉਹ ਵਿਆਹੁਣ ਦੇ ਲਾਇਕ ਹੋਈ ਹੈ। ਸੋ ਇਹਨਾਂ ਨੇ ਹੁਣ ਆਪਣੀ ਭੈਣ ਦੀ ਸ਼ਾਦੀ ਕਰਨੀ, ਵਿਆਹ ਕਰਨਾ ਹੈ।
ਪੁਰਾਤਨ ਸਮਿਆਂ ਦੇ ਵਿੱਚ ਜਿੱਥੇ ਕਿ ਉਹ ਸੌ ਕੁ ਰੁਪਈਏ ਦੇ ਨਾਲ ਵਿਆਹ ਹੋ ਜਾਇਆ ਕਰਦਾ ਸੀ, ਪਰ ਇਹ ਹੁਣ ਆਪਣੇ ਆਪ ਨੂੰ ਕੋਈ ਆਮ ਲੋਕਾਂ ਦੇ ਵਾਂਗ ਰਹਿਣ ਵਾਲੇ ਬੰਦੇ ਨਹੀਂ ਸਮਝਦੇ। ਇਹ ਆਂਦੇ ਅਸੀਂ ਤੇ ਬਹੁਤ ਵੱਡੇ ਰਾਗੀ ਹੋ ਗਏ ਆ ਤੇ ਜਿੱਦਾਂ ਆਮ ਲੋਕ ਵਿਆਹ ਕਰਦੇ ਆ ਉਦਾਂ ਕਰਾਂਗੇ ਤੇ ਸਾਡੀ ਕੀ ਇੱਜ਼ਤ ਰਹੇਗੀ। ਅਸੀਂ ਤੇ ਵੱਡਾ ਜਿੱਦਾਂ ਧਨਾਢ ਤੇ ਅਮੀਰ ਲੋਕ ਵਿਆਹ ਕਰਦੇ ਉਦਾਂ ਕਰਨਾ, ਘੱਟੋ ਘੱਟ ਹਜ਼ਾਰ ਰੁਪਈਆ ਤੇ ਵਿਆਹ ਤੇ ਖਰਚਾਂਗੇ ਹੀ। ਸੋ ਇਹਨਾਂ ਨੇ ਸੋਚਿਆ ਕਿ ਸਾਡੀ ਭੈਣ ਦਾ ਵਿਆਹ ਨੇੜੇ ਆ ਗਿਆ ਤੇ ਆਪਾਂ ਚੰਗਾ ਵਧੀਆ ਜ਼ਿਆਦਾ ਖਰਚ ਕੇ ਪੈਸੇ ਵਿਆਹ ਕਰਨਾ। ਸੋ ਇਸ ਮਨਸਾ ਨੂੰ ਲੈ ਕੇ ਬਣਦਾ ਤੇ ਇਸ ਤਰ੍ਹਾਂ ਸੀ ਕਿ ਗੁਰੂ ਸਾਹਿਬ ਜੀ ਦੇ ਕੋਲੋਂ ਇਹ ਮੰਗ ਲੈਂਦੇ ਕਿ ਸਤਿਗੁਰੂ ਜੀ, ਸਾਡੀ ਭੈਣ ਦਾ ਵਿਆਹ ਤੇ ਅਸੀਂ ਚਾਹੁੰਦੇ ਹਾਂ ਇਸ ਢੰਗ ਨਾਲ ਕਰੀਏ ਮਹਾਰਾਜ, ਆਪੇ ਇਹਨਾਂ ਦੀ ਇਹ ਵੀ ਆਸ ਮੁਰਾਦ ਪੂਰੀ ਕਰ ਦਿੰਦੇ, ਜਿਸ ਤਰ੍ਹਾਂ ਭਗਤ ਕਬੀਰ ਦੀ ਭਗਤ ਕਬੀਰ ਦੇ ਰੂਪ ਦੇ ਵਿੱਚ ਹੀ ਆ ਕੇ ਪਰਮੇਸ਼ਰ ਨੇ ਕਰ ਦਿੱਤੀ ਸੀ। ਪਰ ਇਹਨਾਂ ਦੇ ਮਨ ਦੇ ਵਿੱਚ ਹੰਕਾਰ ਸੀ ਤੇ ਹੰਕਾਰ ਬੁੱਧੀ ਮਲੀਨ ਕਰ ਦਿੰਦਾ ਹੈ। ਇਹਨਾਂ ਨੇ ਬੇਨਤੀ ਨਹੀਂ ਕੀਤੀ, ਇਹਨਾਂ ਨੇ ਸੌਦਾ ਕੀਤਾ ਜਾ ਕੇ, ਕਿਉਂਕਿ ਇਹਨਾਂ ਨੇ ਇਹ ਸੋਚਿਆ ਕਿ ਜੇ ਕਿਤੇ ਗੁਰੂ ਕੋਲੋਂ ਇਕੱਠਾ ਹਜ਼ਾਰ ਰੁਪਈਆ ਮੰਗ ਲਿਆ ਤੇ ਮਹਾਰਾਜ ਨਾ ਹੀ ਨਾ ਕਰ ਦੇਣ, ਇੰਨੇ ਕਿੱਥੇ ਦੇ ਦੇਣ ਲੱਗੇ ਆ। ਇਹਨਾਂ ਨੂੰ ਆਪਣੇ ਹਉਮੈ ਹੰਕਾਰ ਕਰਕੇ ਗੁਰੂ ਤੇ ਭਰੋਸਾ ਹੀ ਨਾ ਰਿਹਾ। ਆਖਣ ਲੱਗੇ, ਨਹੀਂ ਨਹੀਂ, ਗੁਰੂ ਸਾਹਿਬ ਜੀ ਮਹਾਰਾਜ ਨੇ ਜੇ ਥੋੜ੍ਹੀ ਮਾਇਆ ਦੇ ਦਿੱਤੀ ਫੇਰ ਤੇ ਆਮ ਜਿਹਾ ਵਿਆਹ ਕਰਨਾ ਪੈਣਾ, ਚਾਹੀਦੇ ਜ਼ਿਆਦਾ ਵਾ ਤੇ ਗੁਰੂ ਨੇ ਪਤਾ ਨਹੀਂ ਦੇਣੇ ਕਿ ਨਹੀਂ ਦੇਣੇ। ਇਸ ਕਰਕੇ ਇਹਨਾਂ ਨੇ ਆਖਿਆ, ਮਹਾਰਾਜ ਸਾਡੀ ਆਪ ਜੀ ਅੱਗੇ ਬੇਨਤੀ ਆ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ, ਤੁਸੀਂ ਗੁਰੂ ਘਰ ਦੇ ਕੀਰਤਨੀਏ ਜੇ, ਦੱਸੋ ਕੀ ਬੇਨਤੀ, ਜੋ ਆਖੋਗੇ ਪ੍ਰਵਾਨ ਹੋਏਗੀ। ਆਖਣ ਲੱਗੇ, ਸਾਡੀ ਛੋਟੀ ਭੈਣ ਦਾ ਵਿਆਹ ਆ ਰਿਹਾ ਤੇ ਅਸੀਂ ਚਾਹੁੰਦੇ ਆ ਕਿ ਹੁਣ ਜੋ ਵਿਸਾਖੀ ਵਾਲੇ ਦਿਨ ਆਪਾਂ ਕੀਰਤਨ ਕਰਨਾ ਹੈ, ਜਿੰਨੀ ਵੀ ਸੰਗਤ ਵਿਸਾਖੀ ਵਾਲੇ ਦਿਨ ਆਵੇ, ਉਹ ਤੁਸੀਂ ਚੜ੍ਹਾਵਾ ਸਾਨੂੰ ਦੇ ਦਿਓ ਸਾਰਾ ਹੀ। ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਤੇ ਦਿਲਾਂ ਦੀਆਂ ਜਾਣਨਹਾਰ ਆ, ਉਹ ਇਹਨਾਂ ਦੀ ਮਨਸ਼ਾ ਤੇ ਬੁੱਝਦੇ ਸੀ। ਤੇ ਮਹਾਰਾਜ ਆਖਣ ਲੱਗੇ, ਭਲਿਓ, ਗੁਰੂ ਘਰ ਦੇ ਵਿੱਚ ਕੀਰਤਨੀਆਂ ਦਾ ਸਦਾ ਹੀ ਸਤਿਕਾਰ ਆ, ਤੁਸੀਂ ਜਿੰਨੀ ਮਾਇਆ ਚਾਹੀਦੀ ਦੱਸੋ ਕਿੰਨੀ ਚਾਹੀਦੀ ਉਹ ਲਓ, ਪਰ ਠੇਕਾ ਨਾ ਕਰੋ ਏਦਾਂ ਕਿਸੇ ਵੇਲੇ ਚੜ੍ਹਾਵਾ ਵੱਧ ਆ ਗਿਆ, ਕਿਸੇ ਵੇਲੇ ਘੱਟ ਆ ਗਿਆ, ਜੋ ਆਵੇ ਉਹ ਗੁਰੂ ਘਰ ਪ੍ਰਵਾਨ ਆ। ਨਹੀਂ ਮਹਾਰਾਜ, ਸਾਨੂੰ ਤੇ ਚੜ੍ਹਾਵਾ ਹੀ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਫੇਰ ਸਮਝਾਇਆ ਕਿ ਭਲਿਓ, ਤੁਸੀਂ ਜਿੰਨੀ ਮਾਇਆ ਚਾਹੀਦੀ ਲੈ ਕੇ ਕਾਰਜ ਆਰੰਭ ਕਰੋ, ਜਿੰਨੀ ਹੋਰ ਚਾਹੀਦੀ ਲੈ ਲਿਓ, ਤੇ ਏਦਾਂ ਨਾ ਕਰੋ। ਪਰ ਇਹ ਅੜੇ ਰਹੇ।
ਹਉਮੈ ਦੇ ਕਰਕੇ ਕਿ ਆਪਾਂ ਦਾ ਤੇ ਅਧਿਕਾਰ ਆ ਇਸ ਮਾਇਆ ਤੇ, ਜੇ ਅਸੀਂ ਕੀਰਤਨ ਕਰਦੇ ਫੇਰ ਹੀ ਆਉਂਦੀ, ਅਸੀਂ ਕਿਉਂ ਮੰਗੀਏ ਗੁਰੂ ਦੇ ਕੋਲੋਂ, ਤੇ ਜੇ ਮੰਗ ਵੀ ਲਈ ਤੇ ਪਤਾ ਨਹੀਂ ਗੁਰੂ ਨੇ ਦੇਣੀ ਕਿ ਨਹੀਂ ਦੇਣੀ, ਉਹਨੇ ਆਖਣਾ ਵਿਆਹ ਤੇ ਇੰਨੇ 'ਚ ਹੋ ਜਾਂਦਾ, ਤੁਸੀਂ ਇੰਨੇ ਜ਼ਿਆਦਾ ਮੰਗ ਰਹੇ ਜੇ। ਇਸ ਕਰਕੇ ਇਹ ਆਪਣੀ ਜਿੱਦ ਤੇ ਅੜੇ ਰਹੇ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਆਖਿਆ, ਗੁਰੂ ਦਾ ਘਰ ਐਸਾ ਹੈ, ਜੈਸੀ ਵੀ ਕੋਈ ਮਨਸ਼ਾ ਲੈ ਕੇ ਆਵੇ ਉਦਾਂ ਦਾ ਹੀ ਫਲ ਉਸ ਨੂੰ ਮਿਲਦਾ ਹੈ। ਜੇ ਤੁਹਾਡੀ ਮਨਸ਼ਾ ਇਹੋ ਹੀ ਹੈ ਤੇ ਠੀਕ ਹੈ, ਤੁਸੀਂ ਚੜ੍ਹਾਵਾ ਰੱਖ ਲਿਓ। ਸੋ ਹੋਇਆ ਕਿ ਇਹ ਕਲਾ ਵਰਤੀ ਗੁਰੂ ਸਾਹਿਬ ਜੀ ਦੀ ਕਿ ਵਿਸਾਖੀ ਵਾਲੇ ਦਿਨ ਇਹਨਾਂ ਨੂੰ ਚੜ੍ਹਾਵਾ ਹੀ ਸਿਰਫ ਸੌ ਰੁਪਈਆ ਹੋਇਆ। ਸੋ ਉੱਥੇ ਕੁਝ ਵਿਚਾਰਵਾਨ ਇਹ ਆਖਦੇ ਆ ਕਿ ਜਿੰਨਾ ਸੰਗਤ ਨੂੰ ਰਸ ਆਉਂਦਾ ਸੀ ਉਨੀ ਸੰਗਤ ਭੇਟਾ ਦਿੰਦੀ ਹੈ। ਹੁਣ ਉਸ ਦਿਨ ਇਹਨਾਂ ਦੀ ਮਨਸ਼ਾ ਸੰਗਤ ਨੂੰ ਕੀਰਤਨ ਸੁਣਾਉਣ ਦੀ ਨਹੀਂ ਸੀ, ਇਹਨਾਂ ਦਾ ਧਿਆਨ ਸੇ ਇਹ ਸੀ ਕਿ ਅੱਜ ਸਾਰਾ ਚੜ੍ਹਾਵਾ ਸਾਡਾ। ਅੱਗੇ ਇਹਨਾਂ ਦਾ ਉਸ ਪਾਸੇ ਧਿਆਨ ਨਹੀਂ ਸੀ ਹੁੰਦਾ, ਕਿਉਂਕਿ ਅੱਗੇ ਤੇ ਜੋ ਗੁਰੂ ਦਿੰਦਾ ਉਹ ਰੱਖਦੇ ਸੀ। ਇਸ ਕਰਕੇ ਆਨੰਦ ਦੇ ਨਾਲ ਕੀਰਤਨ ਦੇ ਵਿੱਚ ਧਿਆਨ ਲਾ ਕੇ ਕੀਰਤਨ ਕਰਦੇ ਸੀ। ਸੋ ਜਦੋਂ ਉਧਰ ਧਿਆਨ ਜਾਂਦਾ ਕਿ ਇੰਨਾ ਹੋ ਗਿਆ, ਇੰਨਾ ਹੋ ਗਿਆ, ਉਹ ਰਸ ਨਾ ਰਿਹਾ, ਤੇ ਜਦੋਂ ਰਸ ਨਾ ਰਿਹਾ ਤੇ ਚੜ੍ਹਾਵਾ ਘੱਟ ਆਇਆ। ਸੋ ਇਸ ਗੱਲ ਦਾ ਤੇ ਇਹਨਾਂ ਨੇ ਧਿਆਨ ਨਾ ਕੀਤਾ। ਜਦੋਂ ਸਮਾਪਤੀ ਹੋਈ ਤੇ ਮਹਾਰਾਜ ਨੇ ਆਖਿਆ, ਇਸ ਚੜ੍ਹਾਵੇ ਨੂੰ ਅੱਜ ਗੁਰੂ ਘਰ ਦੇ ਵਿੱਚ ਨਹੀਂ ਜਮ੍ਹਾਂ ਕਰਨਾ, ਜੋ ਵੀ ਹੋਇਆ ਇਹਨਾਂ ਨੂੰ ਦੇ ਦਿੱਤਾ ਜਾਵੇ। ਜਦੋਂ ਗਿਣਤੀ ਮਾਰੀ ਤੇ ਚੜ੍ਹਾਵਾ ਸਿਰਫ ਸੌ ਰੁਪਈਆ ਨਿਕਲਿਆ। ਉਸ ਵੇਲੇ ਹੰਕਾਰ ਦੇ ਵਿੱਚ ਇਹਨਾਂ ਨੇ ਇਹ ਆਖ ਦਿੱਤਾ ਕਿ ਗੁਰੂ ਸਾਹਿਬ ਜੀ ਮਹਾਰਾਜ ਨੇ ਸਾਡੇ ਨਾਲ ਠੱਗੀ ਕਰ ਲਈ ਹੈ। ਅੱਗੇ ਚੜ੍ਹਾਵਾ ਬਹੁਤਾ ਹੁੰਦਾ ਸੀ, ਅੱਜ ਪਤਾ ਸੀ ਕਿ ਚੜ੍ਹਾਵਾ ਇਹਨਾਂ ਨੇ ਕੀਰਤਨੀਆਂ ਨੇ ਖੜਨਾ, ਮਰਾਸੀਆਂ ਨੇ ਖੜਨਾ, ਤੇ ਗੁਰੂ ਨੇ ਸੰਗਤਾਂ ਨੂੰ ਆਖ ਦਿੱਤਾ ਕਿ ਥੋੜ੍ਹੇ ਪੈਸੇ ਦਿਓ, ਸਾਨੂੰ ਚੜ੍ਹਾਵਾ ਘੱਟ ਹੋਇਆ, ਅਸੀਂ ਨਹੀਂ ਪੈਸੇ ਖੜਨੇ। ਸੋ ਗੁਰੂ ਸਾਹਿਬ ਜੀ ਮਹਾਰਾਜ ਨੇ ਸਿੱਖਾਂ ਨੂੰ, ਸਤਿਕਾਰਯੋਗ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਨੂੰ ਆਖਿਆ ਕਿ ਇਹ ਪੈਸੇ ਇਹਨਾਂ ਨੂੰ ਦੇ ਦਿਓ। ਉਹਨਾਂ ਨੇ ਆਖਿਆ, ਇਹ ਤੇ ਲੈ ਜਾਓ, ਜੇ ਤੁਹਾਨੂੰ ਹੋਰ ਚਾਹੀਦੇ ਆ ਤੇ ਹੋਰ ਲੈ ਲਿਓ, ਇਹ ਤੇ ਖੜੋ ਜਿਹੜੇ ਤੁਸੀਂ ਆਖੇ ਆ। ਸੋ ਉਹ ਪੈਸੇ ਉਹਨਾਂ ਨੂੰ ਦੇ ਦਿੱਤੇ। ਫਿਰ ਉਹ ਆਪਣੇ ਘਰ ਚਲੇ ਗਏ ਤੇ ਜਾਂਦਿਆਂ ਜਾਂਦਿਆਂ ਬੜੀ ਮਾੜੀ ਸ਼ਬਦਾਵਲੀ ਗੁਰੂ ਸਾਹਿਬ ਜੀ ਵਾਸਤੇ ਵਰਤਦੇ ਗਏ ਨੇ ਕਿ ਵੇਖੋ ਗੁਰੂ ਸਾਡੇ ਨਾਲ ਠੱਗੀਆਂ ਕਰਦਾ ਹੈ, ਗੁਰੂ ਨੇ ਸੰਗਤਾਂ ਨੂੰ ਮਨ੍ਹਾ ਕਰ ਦਿੱਤਾ ਕਿ ਅੱਜ ਪੈਸੇ ਇਹਨਾਂ ਨੂੰ ਦੇਣੇ ਆ, ਅਸੀਂ ਗੁਰੂ ਘਰੋਂ ਕੀ ਖੱਟਿਆ, ਇੰਨਾ ਚਿਰ ਕੀਰਤਨ ਕਰਦੇ ਰਹੇ, ਜੇ ਕਰਦੇ ਆ ਫੇਰ ਸੰਗਤ ਆਉਂਦੀ ਆ, ਫੇਰ ਗੁਰੂ ਦੀਆਂ ਸੇਵਾਵਾਂ ਚੱਲਦੀਆਂ, ਸਾਡੀ ਇੱਥੇ ਕਦਰ ਕੋਈ ਨਹੀਂ ਪਈ, ਆਪਾਂ ਗੁਰੂ ਘਰ ਕੀਰਤਨ ਕਰਨ ਵਾਸਤੇ ਨਹੀਂ ਆਇਆ ਕਰਨਾ। ਏਦਾਂ ਆਖ ਕੇ ਚਲੇ ਗਏ। ਸੋ ਗੁਰੂ ਸਾਹਿਬ ਜੀ ਮਹਾਰਾਜ ਰੋਜ਼ਾਨਾ ਦੀ ਤਰ੍ਹਾਂ ਅਗਲੇ ਦਿਨ ਫੇਰ ਦੀਵਾਨ ਸਜਾਉਣ ਦੇ ਸਮੇਂ ਉਡੀਕ ਰਹੇ ਨੇ ਕਿ ਅਜੇ ਤੱਕ ਆਏ ਨਹੀਂ ਰਾਗੀ ਸਿੰਘ ਕੀਰਤਨ ਕਰਨ ਵਾਲੇ। ਸੋ ਉਧਰ ਗੁਰੂ ਕੀਆਂ ਸੰਗਤਾਂ ਉਡੀਕ ਰਹੀਆਂ ਨੇ ਤੇ ਘਰ ਤੇ ਇਹਨਾਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤਾ ਸੀ, ਉਸੇ ਘਰ ਦੇ ਵਿੱਚ ਬੈਠੇ ਨੇ, ਆਂਦੇ ਆਪਾਂ ਕੀਰਤਨ ਕਰਨ ਵਾਸਤੇ ਨਹੀਂ ਜਾਣਾ। ਸੋ ਗੁਰੂ ਸਾਹਿਬ ਜੀ ਮਹਾਰਾਜ ਨੇ ਪਹਿਲਾਂ ਭਾਈ ਗੁਰਦਾਸ ਜੀ ਕਿੰਨੇ ਸਤਿਕਾਰਯੋਗ ਨੇ, ਜਿਨ੍ਹਾਂ ਨੂੰ ਆਖਿਆ ਕਿ ਜਾਓ ਉਹਨਾਂ ਨੂੰ ਸੱਦ ਕੇ ਲਿਆਓ। ਭਾਈ ਗੁਰਦਾਸ ਜੀ ਗਏ, ਆਖਣ ਲੱਗੇ ਪਿਆਰਿਓ ਕਿਉਂ ਤੁਸੀਂ ਨਾਰਾਜ਼ਗੀ ਧਾਰੀ ਹੈ? ਗੁਰੂ ਸਾਹਿਬ ਜੀ ਮਹਾਰਾਜ ਨੇ ਆਪ ਬੁਲਾਵਾ ਭੇਜਿਆ, ਚਲੋ ਗੁਰੂ ਘਰ ਜਾ ਕੇ ਕੀਰਤਨ ਕਰੋ, ਤੁਹਾਡੀਆਂ ਚੜ੍ਹਦੀਆਂ ਕਲਾ ਹੋ ਜਾਣੀਆਂ, ਵੇਖਿਓ ਕਿਸੇ ਗੱਲ ਦੀ ਕਮੀ ਨਹੀਂ ਰਹਿਣੀ। ਤੇ ਇਹਨਾਂ ਨੇ ਅੱਗੋਂ ਭਾਈ ਗੁਰਦਾਸ ਜੀ ਨੂੰ ਆਖਿਆ ਕਿ ਆਪਾਂ ਗੁਰੂ ਘਰ ਜਾ ਕੇ ਕੀ ਖੱਟ ਲਿਆ, ਸਾਨੂੰ ਤੇ ਚੜ੍ਹਾਵਾ ਚਾਹੀਦਾ ਸੀ ਹਜ਼ਾਰ ਰੁਪਈਆ ਘੱਟੋ ਘੱਟ, ਤੇ ਸੌ ਸਾਨੂੰ ਸਿਰਫ ਰੁਪਈਆ ਹੋਇਆ। ਤੇ ਭਾਈ ਗੁਰਦਾਸ ਜੀ ਆਖਣ ਲੱਗੇ ਜੇ ਗੁਰੂ ਦੀ ਰਹਿਮਤ ਵਰਤਣੀ ਹੈ ਨਾ ਤੇ ਇੰਨੇ 'ਚ ਹੀ ਵਰਤ ਜਾਣੀ, ਤੁਸੀਂ ਚੱਲੋ ਤੇ ਸਹੀ ਇੱਕ ਵਾਰ, ਗੁਰੂ ਸਾਹਿਬ ਜੀ ਨੇ ਆਪ ਭੇਜਿਆ। ਪਰ ਉਹ ਭਾਈ ਗੁਰਦਾਸ ਦੇ ਆਖੇ ਲੱਗ ਕੇ ਨਹੀਂ ਗਏ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਭੇਜਿਆ। ਜਦੋਂ ਬਾਬਾ ਬੁੱਢਾ ਜੀ ਗਏ ਤੇ ਬਾਬਾ ਬੁੱਢਾ ਜੀ ਨੇ ਆਖਿਆ ਪਿਆਰਿਓ ਤੁਸੀਂ ਮਾਇਆ ਕਰਕੇ ਹੀ ਨਾਰਾਜ਼ਗੀ ਧਾਰੀ ਆ ਨਾ, ਚਲੋ ਮੈਂ ਆਪ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰਕੇ ਤੁਸੀਂ ਇੱਕ ਵਾਰ ਦੱਸੋ ਤੇ ਸਹੀ ਤੁਹਾਨੂੰ ਚਾਹੀਦੀ ਕਿੰਨੀ ਆ, ਤੁਹਾਨੂੰ ਮਾਇਆ ਦਵਾ ਦਿੰਦਾ। ਆਂਦੇ ਮੰਗ ਕੇ ਲਈ ਤੇ ਕੀ ਲਈ, ਆਪਾਂ ਤੇ ਆਪਣਾ ਹੱਕ ਲੈਣਾ ਸੀ, ਅਸੀਂ ਚੜ੍ਹਾਵਾ ਲੈਣਾ ਸੀ, ਉਹ ਸਾਡੇ ਨਾਲ ਠੱਗੀ ਹੋ ਗਈ ਹੈ। ਇਸ ਕਰਕੇ ਨਾ ਅਸੀਂ ਗੁਰੂ ਕੇ ਘਰ ਕੀਰਤਨ ਕਰਨ ਜਾਣਾ ਤੇ ਨਾ ਅਸਾਂ ਕੁਝ ਮੰਗਣਾ, ਸਾਡੇ ਕੋਲ ਤੇ ਇੰਨੀ ਤਾਕਤ ਹੈ, ਹੋਰ ਕਿਸੇ ਦੇ ਕੋਲ ਜਾ ਕੇ ਕੀਰਤਨ ਕਰਾਂਗੇ, ਉਹਨੂੰ ਗੁਰੂ ਬਣਾ ਦਾਂਗੇ। ਗੁਰੂ ਸਾਡੇ ਕਰਕੇ ਹੈ, ਅਸੀਂ ਗੁਰੂ ਕਰਕੇ ਨਹੀਂ। ਜੇ ਆਪਾਂ ਕੀਰਤਨ ਕਰਦੇ ਆ ਫੇਰ ਸੰਗਤ ਆਉਂਦੀ ਆ ਤੇ ਫੇਰ ਗੁਰੂ ਦੀ ਜੈ ਜੈਕਾਰ ਹੁੰਦੀ ਆ। ਇਦਾਂ ਦੇ ਹੰਕਾਰੀ ਬਚਨ ਇਹਨਾਂ ਬਾਬਾ ਬੁੱਢਾ ਜੀ ਨੂੰ ਆਖੇ। ਸੋ ਉਸ ਵੇਲੇ ਬਾਬਾ ਬੁੱਢਾ ਜੀ ਵੀ ਵਾਪਸ ਆ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਸਤਿਕਾਰ ਦੇ ਨਾਲ ਇਹਨਾਂ ਨੂੰ ਲੈਣ ਵਾਸਤੇ ਘਰ ਗਏ। ਵੇਖੋ ਕਿੱਡੇ ਵੱਡੇ ਭਾਗ ਕੇ ਗੁਰੂ ਆਪ ਇਹਨਾਂ ਦੇ ਕੋਲ ਆਇਆ, ਪਰ ਇਹ ਐਸੇ ਹੰਕਾਰੀ, ਘਰ ਵੀ ਗੁਰੂ ਦਾ ਦਿੱਤਾ ਹੋਇਆ, ਪਰ ਫੇਰ ਵੀ ਗੁਰੂ ਸਾਹਿਬ ਜੀ ਦਾ ਉੱਠ ਕੇ ਇਹਨਾਂ ਨੇ ਸਤਿਕਾਰ ਨਹੀਂ ਕੀਤਾ, ਗੁਰੂ ਸਾਹਿਬ ਜੀ ਵਾਸਤੇ ਖੜੇ ਨਹੀਂ ਹੋਏ, ਸਗੋਂ ਪਰਾਂ ਨੂੰ ਮੂੰਹ ਕਰਕੇ ਬੈਠ ਗਏ। ਤੇ ਗੁਰੂ ਸਾਹਿਬ ਜੀ ਆਖਣ ਲੱਗੇ ਚਲੋ ਪਿਆਰਿਓ ਸੰਗਤ ਉਡੀਕਦੀ ਹੈ। ਤੇ ਆਖਣ ਲੱਗੇ ਕਿ ਆਪਾਂ ਤੇ ਆਖ ਦਿੱਤਾ ਸੀ ਅਸੀਂ ਗੁਰੂ ਘਰ ਕੀਰਤਨ ਕਰਨ ਨਹੀਂ ਜਾਣਾ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇਹਨਾਂ ਨੇ ਅਪਸ਼ਬਦ ਤੇ ਆਖੇ ਹੀ ਆਖੇ ਜੋ ਗੁਰੂ ਸਾਹਿਬ ਜੀ ਨੇ ਸਹਾਰ ਲਏ। ਇਹਨਾਂ ਗੁਰੂ ਨਾਨਕ ਪਾਤਸ਼ਾਹ ਤੋਂ ਨਿੰਦਿਆ ਕਰ ਦਿੱਤੀ, ਆਖਣ ਲੱਗੇ ਤੁਹਾਡਾ ਗੁਰੂ ਨਾਨਕ ਸਾਡੇ ਮਰਦਾਨੇ ਕਰਕੇ ਮਸ਼ਹੂਰ ਹੋਇਆ। ਜੇ ਮਰਦਾਨਾ ਕੀਰਤਨ ਨਾ ਕਰਦਾ, ਗੁਰੂ ਨਾਨਕ ਨੂੰ ਕਿਹਨੇ ਪੁੱਛਣਾ ਸੀ? ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ, ਉਹਨਾਂ ਦੇ ਕੋਲ ਭਾਈ ਦਾਨਾ ਕੀਰਤਨ ਕਰਦਾ ਰਿਹਾ। ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਉਹਨਾਂ ਦੇ ਕੋਲ ਭਾਈ ਦਾਲਾ ਕੀਰਤਨ ਕਰਦਾ ਰਿਹਾ। ਤੇ ਅੱਜ ਅਸੀਂ ਕੀਰਤਨ ਕਰਦੇ, ਫੇਰ ਗੁਰੂ ਨਾਨਕ ਦੀ ਗੱਦੀ ਨੂੰ ਲੋਕ ਜਾਣਦੇ। ਜੇ ਕੀਰਤਨ ਨਾ ਕਰੀਏ ਤੇ ਕੌਣ ਜਾਣਦਾ ਕਿਹੜਾ ਗੁਰੂ ਨਾਨਕ ਆ? ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹਨਾਂ ਨੇ ਨਿੰਦਿਆ ਕੀਤੀ, ਉੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲੋਂ ਸਹਾਰੀ ਨਾ ਗਈ। ਸਤਿਗੁਰਾਂ ਨੂੰ ਇਹਨਾਂ ਨੇ ਜੋ ਵੀ ਆਖਿਆ, ਮਹਾਰਾਜ ਨੇ ਉਹਨਾਂ ਗੱਲਾਂ ਨੂੰ ਸਹਾਰ ਲਿਆ। ਪਰ ਜਦੋਂ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਿੰਦਿਆ ਤੇ ਆਈ ਤਾਂ ਮਹਾਰਾਜ ਨੇ ਆਖਿਆ ਕਿ ਤੁਹਾਡੀ ਹੱਦ ਨਿੰਦਿਆ ਕਰਨ ਦੀ ਬਹੁਤ ਜ਼ਿਆਦਾ ਅੱਗੇ ਵੱਧ ਚੁੱਕੀ, ਤੁਸੀਂ ਗੁਰੂ ਨਾਨਕ ਨੂੰ ਨਿੰਦ ਦਿੱਤਾ ਹੈ, ਤੁਹਾਡੇ ਮੂੰਹ ਹੁਣ ਪੱਕ ਜਾਣਗੇ, ਤੁਹਾਡੀ ਦੇਹ ਫਿੱਟ ਜਾਵੇਗੀ, ਕੋਹੜ ਦਾ ਰੋਗ ਹੋ ਜਾਏਗਾ। ਤੇ ਗੁਰੂ ਸਾਹਿਬ ਜੀ ਨੇ ਆਖਿਆ ਤੁਹਾਡੇ ਮੱਥੇ ਕੋਈ ਨਾ ਲੱਗੇਗਾ, ਜਿਹੜਾ ਤੁਹਾਡੀ ਸਿਫਾਰਸ਼ ਲੈ ਕੇ ਆਵੇ ਉਹਦਾ ਮੂੰਹ ਕਾਲਾ ਕਰਕੇ, ਉਹਦਾ ਸਿਰ ਮੁੰਨ ਕੇ ਖੋਤੇ ਤੇ ਚੜ੍ਹਾ ਕੇ ਗਲੀ ਗਲੀ ਦੇ ਵਿੱਚ ਫੇਰਿਆ ਜਾਏਗਾ। ਗੁਰੂ ਸਾਹਿਬ ਜੀ ਵਾਪਸ ਆ ਗਏ ਨੇ। ਆ ਕੇ ਗੁਰੂ ਸਾਹਿਬ ਜੀ ਮਹਾਰਾਜ ਨੇ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਆਖਿਆ ਕਿ ਇਦਾਂ ਕੰਮ ਕਰੋ, ਅੜਸਠ ਤੀਰਥ ਵਾਲੀ ਜਗ੍ਹਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਬੈਠੇ ਨੇ, ਆਖਣ ਲੱਗੇ ਕਿ ਕੀਰਤਨ ਆਰੰਭ ਕਰ ਦਿਓ। ਤੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਆਖਣ ਲੱਗੇ, ਮਹਾਰਾਜ ਅੱਗੇ ਤੇ ਕੀਤਾ ਨਹੀਂ ਕਦੀ। ਤੇ ਸਤਿਗੁਰੂ ਜੀ ਆਖਣ ਲੱਗੇ, ਪਰਮੇਸ਼ਰ ਨੇ ਕਿਰਪਾ ਕਰਨੀ, ਆਪੇ ਰਾਗ ਵਿੱਦਿਆ ਆ ਜਾਏਗੀ। ਉਸ ਵੇਲੇ ਸਾਧ ਸੰਗਤ ਜੀ ਬਾਬਾ ਬੁੱਢਾ ਜੀ ਨੇ ਸਰੰਦਾ ਫੜਿਆ, ਭਾਈ ਗੁਰਦਾਸ ਜੀ ਨੇ ਜੋੜੀ ਵਜਾਈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਤੰਬੂਰਾ ਵਜਾਇਆ। ਐਸਾ ਕੀਰਤਨ ਹੋਇਆ ਕਿ ਜਿੱਥੇ ਜਿੱਥੇ ਸੰਗਤਾਂ ਬੈਠੀਆਂ ਸਨ ਹਿੱਲੀਆਂ ਹੀ ਨਹੀਂ, ਪਸ਼ੂ ਪੰਛੀ ਵੀ ਜਿਹੜੇ ਹਨ ਉਹ ਵੀ ਸੁਰਤੀ ਬਿਰਤੀ ਜੋੜ ਕੇ ਸੁਣਨ ਲੱਗ ਪਏ। ਮਹਾਰਾਜ ਸਿੱਖ ਆਖਣ ਲੱਗੇ, ਅੱਗੇ ਕਦੀ ਏਦਾਂ ਦਾ ਕੀਰਤਨ ਸੁਣਿਆ ਨਹੀਂ। ਬਾਬਾ ਬੁੱਢਾ ਜੀ ਆਖਣ ਲੱਗੇ, ਮਹਾਰਾਜ ਪਹਿਲੀ ਵਾਰ ਹੀ ਕੀਰਤਨ ਕੀਤਾ, ਇੰਨਾ ਰਸ ਬਣਿਆ। ਸੋ ਗੁਰੂ ਸਾਹਿਬ ਜੀ ਆਖਣ ਲੱਗੇ, ਅੱਜ ਤੋਂ ਬਖਸ਼ਿਸ਼ ਹੋ ਗਈ ਹੈ। ਅੱਗੇ ਤੇ ਜਾਤ ਦੇ ਮਰਾਸੀ ਕੀਰਤਨ ਕਰਿਆ ਕਰਦੇ ਸੀ, ਹੁਣ ਗੁਰੂ ਘਰ ਆਪ ਕੀਰਤਨ ਕਰਿਆ ਕਰਨਗੇ ਗੁਰੂ ਦੇ ਸਿੱਖ। ਸਾਰਿਆਂ ਨੂੰ ਗੁਰੂ ਪਾਤਸ਼ਾਹ ਜੀ ਨੇ ਇਹ ਦਾਤ ਦੇ ਦਿੱਤੀ। ਅਜੇ ਤੱਕ ਕੋਈ ਕਿਸੇ ਤਰ੍ਹਾਂ ਦਾ ਐਸਾ ਸਿੱਖ ਨਹੀਂ ਜਿਹਨੂੰ ਮਨਾਹੀ ਹੋਵੇ, ਜਿਹੜਾ ਵੀ ਗੁਰੂ ਦੀ ਕਿਰਪਾ ਦਾ ਪਾਤਰ ਹੋ ਜਾਵੇ, ਸਿੱਖਣਾ ਚਾਹਵੇ ਕੀਰਤਨ ਸਿੱਖ ਸਕਦਾ ਤੇ ਗੁਰੂ ਘਰ ਦੇ ਵਿੱਚ ਕਰ ਸਕਦਾ ਹੈ। ਇਹ ਗੁਰੂ ਨੇ ਬਖਸ਼ਿਸ਼ ਕਰ ਦਿੱਤੀ। ਸੋ ਸਾਧ ਸੰਗਤ ਜੀਓ, ਹੋਇਆ ਕਿ ਇੱਧਰ ਸਿੱਖਾਂ ਨੂੰ ਤੇ ਵਰ ਮਿਲ ਗਿਆ ਕੀਰਤਨ ਕਰਨ ਦਾ ਤੇ ਉਹਨਾਂ ਦੀ ਦੇਹ ਫਿੱਟ ਗਈ, ਉਹਨਾਂ ਨੂੰ ਕੋਹੜ ਹੋ ਗਿਆ, ਮੂੰਹ ਪੱਕ ਗਿਆ। ਸੋ ਉਹਨਾਂ ਦੇ ਹੁਣ ਕੋਈ ਮੱਥੇ ਨਾ ਲੱਗੇ। ਜੇ ਉਹ ਕਿਸੇ ਗਲੀ ਬਾਜ਼ਾਰ 'ਚ ਨਿਕਲਣ ਤੇ ਅੱਗੋਂ ਲੋਕ ਉਹਨਾਂ ਨੂੰ ਵੇਖ ਕੇ ਮੁੜ ਜਿਆ ਕਰਨ ਕਿ ਪਿੱਛੇ ਹੋ ਜਾਓ, ਇਹ ਗੁਰੂ ਦੇ ਫਟਕਾਰੇ ਜਾਂਦੇ ਨੇ, ਇਹਨਾਂ ਦੇ ਮੱਥੇ ਨਹੀਂ ਲੱਗਣਾ। ਦੁਖੀ ਹੋ ਗਏ। ਜਿੱਦਾਂ ਜਿੱਦਾਂ ਹੁਣ ਦੁੱਖ ਆਉਂਦਾ ਗਿਆ, ਪੀੜ ਵੱਧਦੀ ਗਈ, ਉਦਾਂ ਉਦਾਂ ਹੰਕਾਰ ਵੀ ਖਤਮ ਹੁੰਦਾ ਜਾਂਦਾ ਕਿ ਆਪਾਂ ਤੇ ਆਪਣੀ ਇਸ ਰਸਨਾ ਦਾ, ਰਸੀਲੀ ਦਾ ਹੰਕਾਰ ਕਰਦੇ ਸਾਂ, ਉਹ ਵੀ ਜਾਂਦੀ ਰਹੀ, ਦੇਹ ਵੀ ਗਈ, ਜਿਹੜੀ ਮਾਣ ਵਡਿਆਈ ਮਿਲੀ ਸੀ ਉਹ ਵੀ ਗਈ। ਆਪਾਂ ਤੇ ਗੁਰੂ ਦੀ ਕਿਰਪਾ ਦੇ ਕਰਕੇ ਇੱਥੋਂ ਤੱਕ ਆਏ ਸਾਂ, ਹੁਣ ਸੋਚਦੇ ਕਿ ਸਾਡੀ ਕੋਈ ਭੁੱਲ ਬਖਸ਼ਾ ਦੇ। ਬਖਸ਼ਾਵੇ ਕਿਹੜਾ, ਉਹਨਾਂ ਦੇ ਤੇ ਕੋਈ ਮੱਥੇ ਲੱਗ ਕੇ ਖੁਸ਼ ਨਹੀਂ ਸੀ। ਸੋ ਉਸ ਵੇਲੇ ਇਹਨਾਂ ਨੇ ਨਾ ਭਾਈ ਲੱਧਾ ਜੀ, ਜੋ ਲਾਹੌਰ ਦੇ ਰਹਿਣ ਵਾਲੇ ਸਨ, ਭਾਈ ਲੱਧਾ ਜੀ ਦੀ ਇਹਨਾਂ ਨੇ ਸਿਫਤ ਬੜੀ ਸੁਣੀ ਸੀ ਕਿ ਉਹ ਪਰਉਪਕਾਰੀ ਸਿੱਖ ਨੇ। ਪਰਉਪਕਾਰੀ ਉਹ ਹੁੰਦਾ ਹੈ ਜਿਸ ਦਾ ਆਪਣਾ ਭਾਵੇਂ ਕੁਝ ਵਿਗੜ ਜਾਵੇ ਪਰ ਦੂਸਰੇ ਦਾ ਭਲਾ ਕਰਦਾ ਹੈ, ਆਪਣਾ ਉਹਦੇ ਵਿੱਚ ਕੋਈ ਸਵਾਰਥ ਨਾ ਹੋਵੇ। ਤੇ ਭਾਈ ਲੱਧੇ ਦੇ ਕੋਲ ਰਾਤ ਹੀ ਇਹ ਤੁਰ ਪਏ, ਬੁੱਕਲਾਂ ਮਾਰੀਆਂ, ਸਰੀਰ ਢੱਕੇ ਤੇ ਜਾ ਭਾਈ ਲੱਧੇ ਦਾ ਦਰ ਇਹਨਾਂ ਨੇ ਮੱਲਿਆ। ਭਾਈ ਲੱਧੇ ਨੂੰ ਨਾ ਬਾਹਰੋਂ ਹੀ ਕਿਸੇ ਨੇ ਦੱਸ ਦਿੱਤਾ ਵੇਖ ਕੇ ਕਿ ਭਾਈ ਲੱਧਾ ਜੀ, ਤੁਹਾਡੇ ਵੱਲ ਉਹ ਗੁਰੂ ਘਰ ਦੇ ਫਟਕਾਰੇ ਡੂਮ ਸੱਤਾ ਤੇ ਬਲਵੰਡਾ ਆ ਰਹੇ ਨੇ। ਜਦੋਂ ਇਹਨਾਂ ਨੇ ਦਰਵਾਜ਼ਾ ਆ ਖੜਕਾਇਆ ਤੇ ਭਾਈ ਲੱਧੇ ਨੇ ਦਰਵਾਜ਼ਾ ਢੋਹ ਦਿੱਤਾ, ਆਂਹਦੇ ਜਾਓ ਚਲੇ ਜਾਓ, ਤੁਸੀਂ ਤੇ ਗੁਰੂ ਦੇ ਫਟਕਾਰੇ ਜੇ, ਮੈਂ ਤੁਹਾਡੇ ਮੱਥੇ ਨਹੀਂ ਲੱਗਣਾ। ਥੋੜ੍ਹੀ ਬਹੁਤੀ ਜਿਹੜੀ ਆਸ ਸੀ ਨਾ, ਉਹ ਵੀ ਇਹਨਾਂ ਦੀ ਜਾਂਦੀ ਰਹੀ। ਪਰ ਭਾਈ ਲੱਧੇ ਦੇ ਅੱਗੇ ਇਹਨਾਂ ਨੇ ਬੇਨਤੀਆਂ ਹੀ ਕੀਤੀਆਂ, ਇਹਨਾਂ ਨੇ ਦਰ ਹੀ ਨਾ ਛੱਡਿਆ, ਦਰਵਾਜ਼ੇ ਅੱਗੇ ਬਹਿ ਗਏ। ਆਖਣ ਲੱਗੇ, ਭਾਈ ਲੱਧਾ ਜੀ, ਜੇ ਤੁਸੀਂ ਲੋਕਾਂ ਤੇ ਪਰਉਪਕਾਰ ਕਰਦੇ ਜੇ ਤੇ ਫੇਰ ਹੀ ਤੁਹਾਡੇ ਕੋਲ ਆਏ ਆ, ਜੇ ਤੁਸੀਂ ਨਾ ਕਰਦੇ, ਪਰਉਪਕਾਰੀ ਨਾ ਹੁੰਦੇ ਤੇ ਫੇਰ ਕਿੱਥੇ ਆਉਣਾ ਸੀ। ਭਾਵੇਂ ਤੁਸੀਂ ਸਾਡੀ ਗੱਲ ਮੰਨੋ ਭਾਵੇਂ ਨਾ ਮੰਨੋ, ਪਰ ਇਹ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਪਰਉਪਕਾਰ ਕਰਦੇ ਜੇ ਫਿਰ ਤੁਹਾਨੂੰ ਪਰਉਪਕਾਰੀ ਆਖਦੇ, ਜੇ ਅਸੀਂ ਚੱਲ ਗਏ ਫਿਰ ਤੁਹਾਨੂੰ ਪਰਉਪਕਾਰੀ ਵੀ ਨਹੀਂ ਕਿਸੇ ਨੇ ਆਖਣਾ, ਕਿਉਂਕਿ ਸਾਡੀ ਤੁਸੀਂ ਬੇਨਤੀ ਨਹੀਂ ਮੰਨੀ। ਹੁਣ ਭਾਈ ਲੱਧੇ ਨੇ ਵਿਚਾਰਿਆ ਕਿ ਗੱਲ ਤੇ ਠੀਕ ਆਖ ਰਹੇ ਆ, ਆਸ ਤੇ ਇਹ ਤਾਂ ਹੀ ਲੈ ਕੇ ਆਏ ਨਾ ਕਿ ਮੇਰਾ ਸੁਭਾਅ ਏਦਾਂ ਦਾ, ਮੈਂ ਪਰਉਪਕਾਰੀ ਆ, ਮੈਨੂੰ ਗੁਰੂ ਨੇ ਮੱਤ ਹੀ ਏਦਾਂ ਦੀ ਦਿੱਤੀ ਆ। ਤੇ ਭਾਈ ਲੱਧੇ ਨੇ ਆਖਿਆ, ਦਰਵਾਜ਼ਾ ਖੋਲ੍ਹਿਆ ਕਿ ਭਲਿਓ ਦੱਸੋ ਕੀ ਗੱਲ ਹੈ। ਉਹਨਾਂ ਨੇ ਆਖਿਆ ਕਿ ਗੁਰੂ ਦਾ ਐਸ ਕਾਰਨ ਕਰਕੇ ਸਾਨੂੰ ਸਰਾਪ ਹੋਇਆ ਤੇ ਸਾਡੀ ਹੁਣ ਸਿਫਾਰਸ਼ ਲੈ ਕੇ ਨਹੀਂ ਕੋਈ ਜਾਂਦਾ। ਆਂਹਦੇ ਕਿਉਂ ਨਹੀਂ ਜਾਂਦਾ? ਤੇ ਆਖਣ ਲੱਗੇ, ਗੁਰੂ ਦਾ ਹੁਕਮ ਕਿ ਜਿਹੜਾ ਤੁਹਾਡੀ ਭੁੱਲ ਬਖਸ਼ਾਉਣ ਵਾਸਤੇ ਲੈ ਕੇ ਆਏਗਾ, ਸਿਰ ਮੁੰਨਿਆ ਜਾਊ ਉਹਦਾ, ਮੂੰਹ ਕਾਲਾ ਕੀਤਾ ਜਾਏਗਾ, ਖੋਤੇ ਤੇ ਚੜ੍ਹਾ ਕੇ ਗਲੀ ਗਲੀ ਫੇਰਿਆ ਜਾਏਗਾ। ਤੇ ਭਾਈ ਲੱਧਾ ਜੀ ਆਖਣ ਲੱਗੇ, ਪਿਆਰਿਓ, ਗੁਰੂ ਦਾ ਹੁਕਮ ਆ, ਇੰਨੀ ਕੁ ਗੱਲ ਹੈ, ਗੁਰੂ ਤੇ ਆਖੇ ਕਿ ਬਲਦੀ ਅੱਗ ਦੇ ਵਿੱਚ ਛਾਲ ਮਾਰ ਦਿਓ ਤੇ ਪਿਆਰ ਵਾਲੇ ਉਹ ਮਾਰ ਦਿੰਦੇ ਨੇ, ਤੇ ਹੁਕਮ ਹੀ ਮੇਰੇ ਵਾਸਤੇ ਕੁਝ ਨਹੀਂ। ਸੋ ਭਾਈ ਲੱਧੇ ਨੇ ਕਿੱਡਾ ਪਰਉਪਕਾਰ ਕੀਤਾ, ਆਪਣਾ ਸਿਰ ਮੁੰਨਿਆ, ਮੂੰਹ ਕਾਲਾ ਕੀਤਾ, ਲਾਗੋਂ ਭਾਈ ਲੱਧੇ ਨੇ ਖੋਤਾ ਲਿਆ ਕਿਸੇ ਦਾ ਤੇ ਖੋਤੇ ਤੇ ਚੜ੍ਹ ਗਿਆ। ਆਖਣ ਲੱਗਾ, ਪਹਿਲਾਂ ਤੇ ਗੁਰੂ ਦਾ ਹੁਕਮ ਮੰਨੀਏ, ਫੇਰ ਗੁਰੂ ਕੋਲ ਜਾਣਾ, ਏਦਾਂ ਨਹੀਂ ਜਾਣਾ। ਜੇ ਫਾਰਮੈਲਿਟੀ ਕਰਨ ਵਾਲੇ ਹੁੰਦੇ ਨਾ ਤੇ ਆਖਣਾ ਸੀ ਉੱਥੋਂ ਲਾਗੋਂ ਕਿਤੋਂ ਖੋਤਾ ਲੈ ਲਾਂਗੇ ਤੇ ਲਾਗੇ ਜਾ ਕੇ ਮੂੰਹ ਕਾਲਾ ਕਰ ਲਾਂਗੇ, ਇੱਥੋਂ ਤੇ ਚੰਗੇ ਭਲੇ ਬਣ ਕੇ ਜਾਈਏ, ਕਿਉਂ ਬੇਇੱਜ਼ਤੀ ਕਰਾਉਣੀ ਆ। ਉਹਨੇ ਆਖਿਆ, ਜੇ ਗੁਰੂ ਦਾ ਹੁਕਮ, ਪਹਿਲਾਂ ਹੁਕਮ ਮੰਨਣਾ, ਫੇਰ ਬੇਨਤੀ ਕਰਨੀ ਹੈ। ਪਹਿਲਾਂ ਮੈਨੂੰ ਇੱਥੇ ਸਾਰੇ ਲਾਹੌਰ ਦੇ ਵਿੱਚ ਗਲੀ ਗਲੀ ਫੇਰੋ, ਫੇਰ ਅੰਮ੍ਰਿਤਸਰ ਜਾਵਾਂਗੇ। ਤੇ ਭਾਈ ਲੱਧੇ ਨੇ ਗਲੀ ਗਲੀ ਦੇ ਵਿੱਚ ਖੋਤੇ ਤੇ ਚੜ੍ਹ ਕੇ ਫਿਰਨਾ ਕੀਤਾ, ਨਾਲ ਤਮਾਸ਼ਬੀਨ ਨਿੱਕੇ ਨਿੱਕੇ ਬੱਚੇ, ਉਹ ਢੋਲ ਵਾਲਾ ਨਾਲ ਲਿਆ, ਵਜਾਉਂਦੇ ਜਾਂਦੇ ਸ਼ੋਰ ਸ਼ਰਾਬਾ ਹੋ ਰਿਹਾ ਕਿ ਵੇਖੋ ਕਿਹੜਾ ਖੋਤੇ ਤੇ ਕਾਲਾ ਮੂੰਹ ਕਰਕੇ ਚੜ੍ਹਿਆ। ਸੋ ਏਦਾਂ ਹੀ ਗਲੀਆਂ ਬਾਜ਼ਾਰਾਂ ਵਿੱਚ ਫਿਰਦਿਆਂ ਭਾਈ ਲੱਧਾ ਜੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਪਹੁੰਚੇ, ਜਿੱਥੇ ਬਾਬੇ ਅਟੱਲ ਰਾਏ ਦਾ ਪਾਵਨ ਅਸਥਾਨ ਆ। ਇੱਥੋਂ ਜਦੋਂ ਭਾਈ ਲੱਧਾ ਜੀ ਜਾ ਰਹੇ ਸ੍ਰੀ ਹਰਿਮੰਦਰ ਸਾਹਿਬ ਨੂੰ, ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਅਠਸਠ ਘਾਟ ਵਾਲੀ ਜਗ੍ਹਾ ਤੇ ਬੈਠੇ, ਸਿੱਖਾਂ ਨੂੰ ਪੁੱਛ ਰਹੇ ਕਿ ਬਾਹਰ ਰੌਲਾ ਕਾਹਦਾ ਪੈ ਰਿਹਾ? ਆਖਣ ਲੱਗੇ, ਸਤਿਗੁਰੂ ਜੀ, ਭਾਈ ਲੱਧਾ ਲਾਹੌਰ ਤੋਂ ਤੁਹਾਡੇ ਹੁਕਮ ਦੀ ਪਾਲਣਾ ਕਰਦਾ ਆਪਣਾ ਸਿਰ ਮੁੰਨ ਕੇ ਮੂੰਹ ਕਾਲਾ ਕਰਕੇ ਖੋਤੇ ਤੇ ਚੜ੍ਹਿਆ, ਉਹਨਾਂ ਮਰਾਸੀਆਂ ਦੀ ਭੁੱਲ ਬਖਸ਼ਾਉਣ ਵਾਸਤੇ ਆ ਰਿਹਾ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦੱਸਦੇ ਨੇ ਕਿ ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ ਜਲ ਆ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਉੱਠੇ ਨੇ, ਓਨੇ ਚਿਰ ਨੂੰ ਭਾਈ ਲੱਧਾ ਜੀ ਗੁਰੂ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਆ ਖਲੋਤੇ ਨੇ ਤੇ ਗੁਰੂ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਭਾਈ ਲੱਧੇ ਨੇ ਬੇਨਤੀ ਕੀਤੀ, ਮਹਾਰਾਜ, ਪਹਿਲਾਂ ਜੇ ਹੋਰ ਆਪ ਜੀ ਦਾ ਕੋਈ ਹੁਕਮ ਆ ਉਹ ਦੱਸੋ, ਫੇਰ ਮੈਂ ਇਹਨਾਂ ਵਾਸਤੇ ਬੇਨਤੀ ਕਰਾਂ। ਤੇ ਸਤਿਗੁਰਾਂ ਨੇ ਪਹਿਲਾਂ ਸਿੱਖਾਂ ਨੂੰ ਭੇਜ ਕੇ ਭਾਈ ਲੱਧੇ ਦਾ ਇਸ਼ਨਾਨ ਕਰਵਾਇਆ, ਬਸਤਰ ਭਾਈ ਲੱਧੇ ਨੇ ਸਾਫ਼ ਪਾਏ, ਫੇਰ ਭਾਈ ਲੱਧਾ ਗੁਰੂ ਸਾਹਿਬ ਜੀ ਦੇ ਸਾਹਮਣੇ ਆਇਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ, ਭਾਈ ਲੱਧਾ ਜੀ, ਤੁਹਾਡੇ ਵਰਗੇ ਸਿਦਕੀ ਸਿੱਖ ਉਦਾਂ ਵੀ ਬੇਨਤੀ ਕਰ ਦਿੰਦੇ ਤੇ ਤਾਂ ਵੀ ਤੁਹਾਡੀ ਪ੍ਰਵਾਨ ਹੋ ਜਾਣੀ ਸੀ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ, ਇਹਨਾਂ ਦੇ ਜੋ ਪਾਪ ਹਨ ਉਹ ਏਦਾਂ ਬਖਸ਼ਣ ਵਾਲੇ ਤੇ ਨਹੀਂ, ਪਰ ਤੁਸੀਂ ਆਖਿਆ ਤੇ ਬਖਸ਼ੇ ਜਾਣਗੇ, ਪਰ ਜਿਸ ਮੂੰਹ ਦੇ ਨਾਲ ਇਹਨਾਂ ਨੇ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਹੈ ਨਾ, ਉਹਦੇ ਨਾਲ ਹੁਣ ਇਹ ਗੁਰੂ ਦੇ ਗੁਣ ਗਾਉਣ, ਫਿਰ ਇਹਨਾਂ ਦੇ ਪਾਪ ਬਖਸ਼ੇ ਜਾਣਗੇ। ਸੋ ਉਹਨਾਂ ਨੂੰ ਪਹਿਲਾਂ ਦੁੱਖ ਭੰਜਨੀ ਬੇਰੀ ਦੇ ਹੇਠਾਂ ਜਲ ਦੇ ਵਿੱਚ ਇਸ਼ਨਾਨ ਕਰਵਾਇਆ, ਸੱਤੇ ਤੇ ਬਲਵੰਡੇ ਨੇ ਇਸ਼ਨਾਨ ਕੀਤਾ, ਮੂੰਹ ਪੱਕੇ ਸਨ, ਬੋਲਿਆ ਨਹੀਂ ਸੀ ਜਾਂਦਾ। ਸਤਿਗੁਰਾਂ ਨੇ ਆਪ ਆਪਣੇ ਹੱਥਾਂ ਦੇ ਨਾਲ ਕਲਮ ਉਹਨਾਂ ਦੇ ਬੁੱਲ੍ਹਾਂ ਦੇ ਉੱਪਰ ਫੇਰੀ ਹੈ। ਹੁਣ ਉਹ ਕਲਮ ਫੇਰਨ ਦੇ ਨਾਲ ਬੁੱਲ੍ਹ ਖੁੱਲ੍ਹੇ ਨੇ। ਫੇਰ ਸੱਤੇ ਨੇ ਤੇ ਬਲਵੰਡੇ ਨੇ ਦੋਵਾਂ ਨੇ ਰਾਮਕਲੀ ਰਾਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਉਸਤਤ ਕੀਤੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਕਿ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਇਸ ਸਿਰਲੇਖ ਤੋਂ ਇਹ ਵਾਰ ਆਰੰਭ ਹੁੰਦੀ ਹੈ। ਸੋ ਇਹ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਰਹਿਮਤਾਂ ਦੀ ਸਾਖੀ ਕਿ ਜੇਕਰ ਗੁਰੂ ਵਾਲਾ ਕੋਈ ਹੋ ਜਾਵੇ, ਗੁਰੂ ਜੀ ਭੁੱਲਾਂ ਵੀ ਬਖਸ਼ ਦਿੰਦੇ ਨੇ। ਗੁਰੂ ਨੇ ਇਸ ਇਤਿਹਾਸਕ ਸਾਖੀ ਦੇ ਵਿੱਚ ਸਿੱਖਾਂ ਨੂੰ ਕੀਰਤਨ ਕਰਨ ਦੀ ਵੀ ਦਾਤ ਦਿੱਤੀ ਤੇ ਗੁਰੂ ਦੇ ਸਿੱਖ ਵੀ ਕਿੰਨੇ ਪਰਉਪਕਾਰੀ ਨੇ ਕਿ ਭੁੱਲ ਬਖਸ਼ਾਉਣ ਵਾਸਤੇ ਆਪਣੀ ਉਹਨੇ ਬੇਇੱਜ਼ਤੀ ਕਰਵਾ ਲਈ, ਪਰ ਕਿਸੇ ਦਾ ਭਲਾ ਕਰ ਦਿੱਤਾ। ਸੋ ਸਾਧ ਸੰਗਤ ਜੀਓ, ਜੇ ਆਪ ਜੀ ਨੂੰ ਇਹ ਇਤਿਹਾਸਕ ਸਾਖੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਆਪਣੇ ਵਿਚਾਰ ਕਮੈਂਟਾਂ ਲਈ ਜ਼ਰੂਰ ਦੱਸਣੇ। ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ, ਮਹਾਰਾਜ ਬਖਸ਼ ਲੈਣ, ਅੱਗੇ ਤੋਂ ਸੁਮੱਤ ਬਖਸ਼ਣ। ਛੇਤੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸੋ ਜਿਨ੍ਹਾਂ ਨੇ ਸਾਡਾ ਯੂਟਿਊਬ ਚੈਨਲ bhai manjit singh subscribe ਨਹੀਂ ਕੀਤਾ, ਜ਼ਰੂਰ ਕਰੋ। ਸਤਿਗੁਰੂ ਜੀ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।